ਪਟਿਆਲਾ ਦੇ ਭੁੰਨਰ ਹੇੜੀ ਦੀਆਂ ਤਸਵੀਰਾਂ ਆਈਆਂ ਸਾਹਮਣੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਬੀਡੀਪੀਓ ਨਾਲ ਇੱਕ ਇਨਸਾਨ ਜਿਹੜਾ ਹੈਗਾ ਆ ਉਹ ਸਰਪੰਚੀ ਚੋਣਾਂ ਦੇ ਲਈ ਖਿੱਬੜਦਾ ਨਜ਼ਰ ਆ ਰਿਹਾ। ਗਾਲਮ ਗਾਲੀ ਵੀ ਹੋਈ, ਬੀਡੀਪੀਓ ਨੂੰ ਵੀ ਉਹਨਾਂ ਨੇ ਮੰਦਾ ਚੰਗਾ ਬੋਲਿਆ ਤੇ ਮੰਦਾ ਚੰਗਾ ਬੀਡੀਪੀਓ ਨੇ ਵੀ ਬੋਲਿਆ। ਲੋਕ ਕਿਉਂ ਨੇ ਸਰਪੰਚੀ ਪਿੱਛੇ ਤਰਲੋ ਮੱਛੀ? ਕੀ ਸਰਪੰਚੀ ਸੋਨੇ ਦਾ ਅੰਡਾ ਦੇਣੇ ਵਾਲੀ ਇੱਕ ਮੁਰਗੀ ਆ? ਤੁਹਾਨੂੰ ਦੱਸ ਦਈਏ ਕਿ ਇੱਕ ਪੰਜਾਬ ਦੀ ਵੱਡੀ ਸਿਆਸੀ ਪਾਰਟੀ ਲਈ ਤਾਂ ਵਾਕਈ ਹੀ ਸੋਨੇ ਦਾ ਅੰਡਾ ਦੇਣੇ ਵਾਲੀ ਮੁਰਗੀ ਹੈਗੀ ਆ, ਕਿਉਂਕਿ ਇਹਨਾਂ ਲੋਕਾਂ ਨੇ ਕਾਗਜ਼ਾਂ ਦੇ ਵਿੱਚ ਛੱਪੜ ਪਤਾ ਨਹੀਂ ਕਿੰਨੀ ਕਿੰਨੀ ਵਾਰ ਸਾਫ਼ ਕਰਾਏ ਹੋਣਗੇ, ਗਲੀਆਂ ਨਾਲੀਆਂ ਉੱਚੀਆਂ ਕਰਕੇ ਪਤਾ ਨਹੀਂ ਕਿੰਨੇ ਕਮਿਸ਼ਨ ਖਾਧੇ ਹੋਣਗੇ, ਅੱਵਲ ਇੱਟ ਦਾ ਪੈਸਾ ਪਾ ਕੇ ਦੋਮ ਇੱਟ ਦੇ ਜਿਹੜੇ ਹੈਗੇ ਆ, ਦੋਮ ਇੱਟ ਖਰੀਦ ਕੇ ਅੱਵਲ ਇੱਟ ਦੇ ਪੈਸੇ ਪਾਉਂਦੇ ਆ। ਹੋਰ ਪਤਾ ਨਹੀਂ ਕਿੱਥੇ ਕਿੱਥੇ ਇਹ ਪੰਚਾਇਤੀ ਜ਼ਮੀਨ 'ਚੋਂ ਦਰਖਤ ਵਢਾਉਂਦੇ ਆ ਜਾਂ ਹੋਰ ਕਈ ਤਰ੍ਹਾਂ ਦੀਆਂ ਗ੍ਰਾਂਟਾਂ ਨਰੇਗਾ ਦੇ ਵਿੱਚੋਂ ਇਹਨਾਂ ਦੇ ਟੱਬਰ ਪਲਦੇ ਆ। ਬਹੁਤਿਆਂ ਜਿਹੜੇ ਪਿੰਡਾਂ ਦੇ ਪਤਵੰਤੇ ਸੱਜਣ ਆ, ਉਹਨਾਂ ਦੇ ਨਰੇਗਾ ਵਾਲਿਆਂ ਦੀ ਵਿੱਚ ਨਾਮ ਭਰ ਕੇ ਉਹਨਾਂ ਦੇ ਟੱਬਰ ਪਲਦੇ ਆ ਤੇ ਪਿੰਡ ਦੇ ਪਤਵੰਤੇ ਸੱਜਣ ਕਹਾਉਂਦੇ ਆ। ਹਾਂ, ਕਈ ਜਗ੍ਹਾ ਤਾਂ ਦੇਖਣ ਨੂੰ ਮਿਲਿਆ ਹੈਗਾ ਕਿ ਕੁਝ ਕੰਧਾਂ ਵੀ ਇਹੋ ਜਿਹੀਆਂ ਮਿਲੀਆਂ ਨੇ ਜਿਹੜੀਆਂ ਬਿਲਕੁਲ ਹੀ 8-10 ਸਾਲ ਬਣੀ ਨੂੰ ਹੋਏ ਹੋਣਗੇ। ਇੰਝ ਲੱਗਦੀ ਹੈ ਕਿ ਜਿਵੇਂ ਇੰਨੀ ਪੁਰਾਣੀ ਕੰਧ ਹੋਵੇ ਕਿ ਭਾਰਤ ਪਾਕਿਸਤਾਨ ਦੇ ਵੇਲੇ ਦੀ, ਇਹ ਵੰਡ ਦੇ ਵੇਲੇ ਦੀ ਕੰਧ ਬਣੀ ਹੋਵੇ। ਕੋਈ ਨਹੀਂ, ਉਹਦੇ ਬਾਰੇ ਵੀ ਹਿਸਾਬ ਕਿਤਾਬ ਉਹਨਾਂ ਲੋਕਾਂ ਤੋਂ ਮੰਗਾਂਗੇ ਜਿਨ੍ਹਾਂ ਨੇ ਇਹ ਇਹੋ ਜਿਹੇ ਕਾਰਜ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਫਿਲਹਾਲ ਤਸਵੀਰਾਂ। ਸਰਪੰਚੀ ਤਰਲੋ ਮੱਛੀ ਹੋਣਾ। ਤੁਸੀਂ ਦੇਖ ਸਕਦੇ ਹੋ 2-2 ਕਰੋੜ ਦੀ ਬੋਲੀ ਲਾ ਕੇ ਇਹ ਲੋਕ ਇਸ ਪਿੰਡ ਦੇ ਉੱਪਰ ਪੈਸਾ ਲਾਉਣਗੇ ਜਾਂ ਪਿੰਡ ਦੇ ਪੈਸੇ ਖਾਣਗੇ, ਇਹ ਤੁਸੀਂ ਸੋਚਣਾ ਹੈ। ਛੱਪੜ ਡੂੰਘੇ ਕਰਨ ਦੇ ਨਾਂ 'ਤੇ ਆਪਣੇ ਚਹੇਤਿਆਂ ਦੀ ਜਿਹੜੀ ਹੈਗੀ ਆ ਉਹ ਭਰਤੀ ਪਾਈ ਜਾਂਦੀ ਹੈਗੀ ਆ, ਆਪਣੇ ਚਹੇਤਿਆਂ ਨੂੰ ਉਹ ਮਿੱਟੀ ਦਿੱਤੀ ਜਾਂਦੀ ਹੈ, ਜਦ ਕਿ ਕਿੰਨੀ ਕੀਮਤੀ ਆ ਉਸ ਮਿੱਟੀ ਦੀ ਬੋਲੀ ਲੱਗਣੀ ਚਾਹੀਦੀ ਸੀ, ਉਹਦੇ ਵਿੱਚ ਕਿੰਨਾ ਪੈਸਾ ਜਿਹੜਾ ਹੈਗਾ ਆ ਉਹ ਮਾਈਨਿੰਗ ਦਾ ਇਹਨਾਂ ਆਪਣੇ ਚਹੇਤਿਆਂ ਨੂੰ ਖਾ ਲਿਆ ਹੈਗਾ। ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ। ਸਰਪੰਚੀ ਬਹੁਤ ਕੁਛ ਤਾਂ ਹੈਗੀ ਆ, ਪਰ ਇੱਕ ਹੋਰ ਗੱਲ ਦੇਖਣ ਨੂੰ ਮਿਲੀ ਆ ਕਿ ਸਰਪੰਚੀ ਹਮੇਸ਼ਾ ਜੱਟਾਂ ਨੇ ਹੀ ਜਿਹੜਾ ਹੈਗਾ ਰੌਲਾ ਪਾਉਣਾ। ਜਿੱਥੇ ਐਸਸੀ ਵਿਦਿਆਰਥੀ ਜਾਂ ਐਸਸੀ ਨੌਜਵਾਨ ਖੜ੍ਹਾ ਹੈਗਾ ਆ ਜਾਂ ਐਸਸੀ ਇਨਸਾਨ ਦੀ ਸੀਟ ਹੈਗੀ ਆ, ਉੱਥੇ ਕੋਈ ਰੌਲਾ ਰੱਪਾ ਨਹੀਂ ਪਏਗਾ। ਇਹ ਜਿਹੜੇ ਜੱਟ ਲੋਕ ਨੇ ਜਾਂ ਆਪਣੇ ਆਪ ਨੂੰ ਕਿਸਾਨ ਕਹਿੰਦੇ ਨੇ, ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ, ਤੁਸੀਂ ਦੇਖ ਸਕਦੇ ਹੋ ਇਹ ਸਰਪੰਚੀ ਲਈ ਕਿਵੇਂ ਤਰਲੋ ਮੱਛੀ ਹੁੰਦੇ ਨੇ, ਜਦ ਕਿ ਸਰਪੰਚੀ ਇੱਕ ਕੰਡਿਆਂ ਦਾ ਤਾਜ ਹੁੰਦਾ। ਜੇ ਸਰਪੰਚੀ ਦੇ ਵਿੱਚ ਕੁਛ ਖਾਣ ਨੂੰ ਨਾ ਹੋਵੇ ਤਾਂ ਇਹ ਸਰਪੰਚੀ ਲਈ ਇੰਨੇ ਤੜਫਣ ਕਿਉਂ? ਹਾਂ, ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਪੰਜਾਬ ਦੀ ਇੱਕ ਸਿਆਸੀ ਵੱਡੀ ਪਾਰਟੀ ਲਈ ਪੰਚਾਇਤਾਂ ਸੋਨੇ ਦਾ ਅੰਡਾ ਦੇਣੇ ਵਾਲੀਆਂ ਮੁਰਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਸੋ ਨਰੇਗਾ ਦੇ ਵਿੱਚੋਂ ਵੀ ਉਹਨਾਂ ਪਾਰਟੀਆਂ ਨੂੰ ਜਿਹੜਾ ਹੈਗਾ ਉਹ ਹਿੱਸਾ ਜਾਂਦਾ ਹੈਗਾ ਆ। ਉਹ ਗ੍ਰਾਂਟਾਂ ਦੇ ਵਿੱਚੋਂ ਵੀ ਪੰਚਾਇਤ ਸੈਕਟਰੀ ਨਾਲ ਮਿਲ ਕੇ ਕਿਵੇਂ ਘਪਲੇ ਕੀਤੇ ਜਾਂਦੇ ਆ, ਤੁਹਾਨੂੰ ਸਭ ਨੂੰ ਪਤਾ ਹੈਗਾ, ਕੋਈ ਖੁੱਲ੍ਹ ਕੇ ਬਾਹਰ ਨਹੀਂ ਆਉਂਦਾ। ਹੁਣ ਭਗਵੰਤ ਮਾਨ ਸਰਕਾਰ ਬਦਲੀ ਆ ਤਾਂ ਇਹਨਾਂ ਦੇ ਜਿਹੜੀਆਂ ਪੰਜਾਬੀ 'ਚ ਕਹਿ ਸਕਦੇ ਹੋ ਕਿ ਮਿਰਚਾਂ ਲੱਗਣੀਆਂ ਜਿਹੜੀਆਂ ਹੈਗੀਆਂ ਲਾਜ਼ਮੀ ਆ। ਇਹਨਾਂ ਨੂੰ ਪਤਾ ਕਿ ਇਹਨਾਂ ਦਾ ਨੰਬਰ ਹੁਣ ਨਹੀਂ ਆਉਣੇ ਵਾਲਾ। ਜੇ ਕੋਈ ਹੋਰ ਬਣ ਗਿਆ ਤਾਂ ਕਾਗਜ਼ਾਂ ਦੇ ਵਿੱਚ ਜਿਹੜੀ ਕਾਗਜ਼ ਇਹਨਾਂ ਨੂੰ ਉਹਨਾਂ ਨੂੰ ਸੌਂਪਣੇ ਪੈਣਗੇ, ਉਹਨਾਂ ਦੇ ਕਾਗਜ਼ਾਂ ਦੇ ਵਿੱਚ ਜੋ ਹੇਰਾਫੇਰੀ ਕੀਤੀ ਹੋਈ ਆ ਉਹ ਬਾਹਰ ਆਵੇਗੀ। ਕਿੰਨੇ ਲੋਕ ਮਰਿਆਂ ਦੇ ਨਾਂ 'ਤੇ ਇਹ ਪੈਨਸ਼ਨਾਂ ਖਾਂਦੇ ਨੇ। ਬੁਢਾਪਾ ਪੈਨਸ਼ਨ ਦਾ ਨਾਮ ਤੁਸੀਂ ਸੁਣਿਆ ਹੋਏਗਾ। ਪਤਾ ਨਹੀਂ ਭਗਵੰਤ ਮਾਨ ਨੇ ਪਿੱਛੇ ਜਿਹੇ ਲੱਖਾਂ ਦੇ ਹਿਸਾਬ ਨਾਲ ਜਿਹੜੇ ਹੈਗੇ ਮਰੇ ਹੋਏ ਇਨਸਾਨਾਂ ਦੇ ਨਾਂ 'ਤੇ ਇਹ ਲੋਕ ਪੈਨਸ਼ਨਾਂ ਖਾਂਦੇ ਰਹੇ ਆ। ਸੋ ਉਹ ਪੈਸੇ ਕਿੱਥੇ ਜਾਂਦੇ ਹੈਗੇ ਆ? ਕਈ ਕਈ ਲੋਕ ਤਾਂ ਇੱਦਾਂ ਦੇ ਆ ਕਿ ਜੋ ਘਰ ਬੈਠੇ ਰਹਿੰਦੇ ਆ, ਨਰੇਗਾ ਦੇ ਵਿੱਚ ਉਹਨਾਂ ਦੇ ਮਹੀਨੇ ਦੇ 18-18, 20-20 ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਆਉਂਦਾ ਹੈਗਾ ਆ। ਕਈ ਚਿੱਟ ਕੱਪੜੀਏ ਲੋਕ ਵੀ ਜਿਹੜੇ ਹੈਗੇ ਆ ਸੜਕਾਂ 'ਤੇ ਘੁੰਮਦੇ, ਕਈ ਲੋਕ ਚਿੱਟ ਕੱਪੜੀਏ ਸੜਕਾਂ 'ਤੇ ਘੁੰਮਦੇ, ਕਦੇ ਮੋਟਰਸਾਈਕਲ ਲੈ ਕੇ ਇੱਧਰ ਨੂੰ ਚਲੇ ਜਾਂਦੇ, ਕਦੇ ਉੱਧਰ ਨੂੰ ਚਲੇ ਜਾਂਦੇ ਆ। ਉਹਨਾਂ ਦਾ ਕਈਆਂ ਦਾ ਰਿਕਾਰਡ ਵੀ ਸਾਡੇ ਕੋਲ ਪਿਆ ਹੈਗਾ। ਉਹਨਾਂ ਦੀਆਂ ਮਹੀਨੇ ਦੇ ਵਿੱਚ 30-30, 31-31 ਮੇਰੇ ਖਿਆਲ ਦਿਹਾੜੀਆਂ ਲਗਾ ਦਿੰਦੇ ਆ ਇਹ ਜਿਹੜੇ ਮਜ਼ਦੂਰ, ਉਹਨਾਂ ਨੂੰ ਮਸੀਂ 12-13 ਦਿਨ।